ਲੋਕਾਂ ਵੱਲੋਂ।
ਥੋੜੀ ਜਿਹੀ ਬਾਈਟ ਦੇ ਦਿਓ ਬਸ।
ਕੁਝ ਨਹੀਂ ਜੀ, ਪਤਾ ਹੀ ਆ ਸਾਰਿਆਂ ਨੂੰ ਕਿ ਫਾਇਰਿੰਗ ਹੋਈ ਹੈ ਸ਼ੋਰੂਮ ਦੇ ਉੱਤੇ।
ਤੇ ਭਾਈ, ਪਹਿਲਾਂ ਕਿੰਨੀ ਦੇਰ ਤੋਂ ਤੁਹਾਨੂੰ ਥ੍ਰੈਟ ਆ ਰਹੇ ਆ?
ਤੇ ਇਹ ਚੱਲੀ ਜਾਂਦੀਆਂ ਜੀ, ਥ੍ਰੈਟ ਤੇ ਚੱਲਦੀ ਹੈ, ਸਾਰੇ ਸ਼ਹਿਰ ਨੂੰ ਹੀ ਆਉਂਦੀਆਂ ਪਈਆਂ, ਕਿਹਨੂੰ ਨਹੀਂ ਆਉਂਦੀਆਂ ਪਈਆਂ। ਹਰ ਬੰਦਾ ਹੀ ਇਸ ਤੇ ਅ, ਪਰੇਸ਼ਾਨੀ 'ਚ ਹੈ ਜੀ, ਜਿਹੜਾ ਕੰਮ ਕਰਦਾ ਉਹ ਇਸੇ ਪਰੇਸ਼ਾਨੀ 'ਚ ਹੈ।
ਥ੍ਰੈਟ ਕਿਹਦੇ ਤੋਂ ਆਈ ਸਰ?
ਕੋਈ ਨਿਸ਼ਾਨ ਦੱਸਦੇ ਆ ਜੀ, ਮੈਂ ਜਾਣਦਾ ਨਹੀਂ ਨਿਸ਼ਾਨ ਕੋਈ ਹੈਗਾ।
ਸਰ, ਆਪਣੀ ਦੁਕਾਨ ਤੇ ਕਿੰਨੇ ਕੁ ਲੋਕ ਹੁੰਦੇ ਨੇ?
ਕਿੰਨੇ ਲੱਖ ਦੀ ਆਈ?
ਸਟਾਫ ਹੀ ਪੰਜ ਸੱਤ ਸੱਤ ਅੱਠ ਜਾਂ ਦਸ ਜਣਿਆਂ ਦਾ ਸਟਾਫ ਹੀ ਹੈ ਜੀ।
ਤੁਸੀਂ ਮੌਜੂਦ ਸੀ ਸਰ?
ਹਾਂਜੀ ਹਾਂਜੀ, ਮੈਂ ਆਫਿਸ 'ਚ ਹੀ ਅੰਦਰ ਬੈਠਾ ਹਾਂ। ਹਾਂਜੀ।
ਜਿਸ ਵਕਤ ਗੋਲੀ ਚੱਲੀ ਸਰ, ਉਸ ਵਕਤ?
ਹਾਂਜੀ ਹਾਂਜੀ, ਉਦੋਂ ਭੱਜ ਦੌੜ ਪੈ ਗਈ ਜੀ ਇੱਕਦਮ, ਕੀ ਬਣ ਗਿਆ। ਚਲੋ, ਕੀ ਕਰ ਸਕਦੇ ਜੀ।
ਕੀ ਕਹਿਣਾ ਚਾਹੋਗੇ ਸਰ, ਜਾਨਲੇਵਾ ਹਮਲਾ ਤੁਹਾਡੇ ਤੇ ਹੋਇਆ, ਕੁਝ ਵੀ ਹੋ ਸਕਦਾ ਸੀ।
ਬਿਲਕੁਲ ਕੁਝ ਵੀ ਹੋ ਸਕਦਾ ਹੈ ਜੀ, ਅਸੀਂ ਤੇ ਕਿੰਨੇ ਦਿਨਾਂ ਦੇ ਕਿੰਨੇ ਤੇ ਕੁਝ ਵੀ ਹੋ ਸਕਦਾ।
ਜਦੋਂ ਫਿਰੌਤੀ ਆਈ, ਉਹਦੇ ਬਾਅਦ ਕੰਪਲੇਂਟ ਕਿ ਤੁਸੀਂ ਕੀਤੀ, ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਦਾ ਕੀ ਰਿਐਕਸ਼ਨ ਸੀ?
ਇਹ ਕਰ ਰਹੇ ਆ ਜੀ, ਹੁਣ ਤੇ ਨਵੇਂ ਐਸਐਸਪੀ ਸਾਹਿਬ ਤੇ ਹੁਣ ਹੀ ਆਏ ਆ ਜੀ, ਉਹ ਤੇ ਅਜੇ ਆ ਕੇ ਤੇ ਉਹਨਾਂ ਨੇ ਕੱਲ੍ਹ ਹੀ ਚਾਰਜ ਲਿਆ, ਕਰ ਰਹੇ ਆ, let's see.
Sir, ਕਿੰਨੇ ਵਜੇ ਦੀ ਵਾਰਦਾਤ ਹੈ?
ਇਹ ਛੇ ਸਵਾ ਛੇ ਆਲਮੋਸਟ।
ਤੇ ਹੁਣ ਸਵਾ ਛੇ ਵਜੇ ਵਾਰਦਾਤ, ਕੋਈ ਏਡਾ ਟਾਈਮ ਵੀ ਨਹੀਂ ਹੈ।
ਜੀ।
ਹੁਣ ਦੁਕਾਨਾਂ ਦਾ ਟਾਈਮ ਕੀ ਰੱਖੋਗੇ ਤੁਸੀਂ, ਜਿਸ ਤਰ੍ਹਾਂ ਦਹਿਸ਼ਤ ਫੈਲ ਰਹੀ ਹੈ?
ਤੁਸੀਂ ਸਾਰੇ ਸ਼ਹਿਰ ਦਾ ਵੇਖੋ, ਸੱਤ ਸਵਾ ਸੱਤ ਤੇ ਸਾਰਾ ਸ਼ਹਿਰ ਬੰਦ ਹੁੰਦਾ ਪਿਆ ਜੀ ਰੋਜ਼, ਇਦਾਂ ਹੀ ਇਹੀ ਹਾਲਾਤ ਹੈ ਜੀ। ਸਾਡਾ ਤੇ ਮੇਨ ਬਾਜ਼ਾਰ ਹੈ, ਤੁਸੀਂ ਵੇਖੋ ਚੱਲਦਾ ਰੋਡ ਹੈ, ਇੱਥੇ ਵੀ ਇਹ ਹਾਲ ਆ। ਕਰਾਂਗੇ ਜੀ।
ਬਾਜ਼ਾਰ ਫਿਰ ਮੌਕੇ ਤੇ ਬੰਦ ਹੋ ਗਿਆ ਜੀ ਉਸ ਵਕਤ?
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਕੋਈ ਥ੍ਰੈਟ ਸੀ ਇਹਨਾਂ ਨੂੰ? ਤੇ ਮੈਂ ਮੈਨੂੰ ਹੁਣ ਪਤਾ ਲੱਗਾ, ਤੇ ਪਹਿਲਾਂ ਵੀ ਮੈਨੂੰ ਸੀ, ਫੋਨ ਮੈਨੂੰ ਆ ਰਹੇ ਸੀ, ਬਟ ਥੱਲੇ ਲੈਵਲ ਤੇ ਹੀ। ਅਹ, ਮੈਨੂੰ ਹੁਣ ਪਤਾ ਲੱਗਾ, ਜਦੋਂ ਵੀ ਮੈਂ ਥੋੜਾ ਬਾਹਰ ਹਾਂ, ਮੈਂ ਉਸੇ ਟਾਈਮ ਆਇਆ, ਸਾਰਾ ਜਾਇਜ਼ਾ ਲਿਆ।
ਅਧਿਕਾਰੀਆਂ ਨੇ ਕੋਈ ਗੱਲ?
ਬਿਲਕੁਲ ਕਲੀਅਰ ਜੀ, ਕਰ ਰਹੇ ਕੰਮ, ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀਆਂ, ਪੁਲਿਸ ਵਾਲਿਆਂ ਦੀਆਂ ਉਸੇ ਟਾਈਮ ਲੱਗੀਆਂ ਤੇ ਜੋ ਵੀ ਹੈ, ਜਿਹਨੇ ਵੀ ਗਲਤ ਕੀਤਾ ਹੈ, ਉਹ ਜੋ ਕਾਨੂੰਨ ਹੱਥ ਚ ਹੋਊਗਾ, ਨੈਚੁਰਲੀ ਕਾਨੂੰਨ ਹੱਥ 'ਚ।
ਕਹਿੰਦੇ ਨੇ ਮੋਟਰਸਾਈਕਲ ਤੇ ਬੰਦੇ ਦੋ ਆਏ ਨੇ ਤੇ ਗੋਲੀਆਂ ਮਾਰ ਗਏ ਨੇ। ਇੱਥੇ ਐਂ ਪਤਾ ਲੱਗਾ ਵੀ ਇਹਨੂੰ ਥ੍ਰੈਟ ਪਹਿਲਾਂ ਵੀ ਆਉਂਦੇ ਸੀ, ਕੋਈ ਤੋਂ ਮੰਗਿਆ ਜਾ ਰਿਹਾ ਸੀ ਕੁਛ, ਤੇ ਉਹ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਇਹ ਥ੍ਰੈਟ ਕੀਤਾ ਵੀ। ਬਦਕਿਸਮਤੀ ਹੈ ਲੋਕਾਂ ਦੀ, ਪੰਜਾਬ ਸਰਕਾਰ ਬਿਲਕੁਲ ਫੇਲ ਹੋ ਰਹੀ ਹੈ ਲਾਅ ਐਂਡ ਆਰਡਰ ਦੇ ਮਸਲੇ ਤੇ। ਲੋਕਲ ਐਸਐਸਪੀ ਨਵਿਆਂ ਦੇ ਵੀ ਨੋਟਿਸ ਸੀ, ਇਹ ਗੱਲ ਆ ਸੁਣਿਆ ਆ ਚੁੱਕੀ ਸੀ, ਪੁਰਾਣੇ ਐਸਐਸਪੀ ਸਾਹਿਬ ਨੂੰ ਪਤਾ ਸੀ, ਪਰ ਕੋਈ ਪ੍ਰੋਟੈਕਸ਼ਨ ਵਾਲੀ ਗੱਲ ਕਿਤੇ ਨਜ਼ਰ ਨਹੀਂ ਆਈ। ਕਿਤੇ ਲਾਗੇ ਜਾ ਕੇ ਨਾਕਾ ਵੀ ਨਹੀਂ ਸੀ, ਫਿਰ ਸੱਜੇ ਖੱਬੇ ਕਿਤੇ ਪੁਲਿਸ ਵੀ ਨਜ਼ਰ ਨਹੀਂ ਆਈ ਤੇ ਭਰੇ ਬਾਜ਼ਾਰ ਚੋਂ ਵਾਪਸ ਜਾਂਦੇ ਆਓਗੇ ਤੇ ਆਓਗੇ। ਮੈਂ ਕਿਹਾ ਜੀ ਦੂਜੇ ਤੇ ਤੇ ਫਾਇਰਿੰਗ ਹੋ ਰਹੀ ਹੈ, ਪਰ ਹੁਣ ਪੰਜਾਬ ਸਰਕਾਰ ਤੇ ਪੁਲਿਸ ਦਾ ਕੰਮ ਹੈ ਨਾ, ਲੋਕ ਵਿਚਾਰੇ ਕੀ ਕਰਨ? ਕਿੰਨੇ ਜਾਣ ਤੇ ਕਿੰਨੇ ਦੁਕਾਨਾਂ ਬੰਦ ਕਰਨ?
ਗੱਲ ਦਾ ਪਤਾ ਤਾਂ ਲੱਗੇ। ਫਿਰ ਇੱਕ ਜਰਾ ਜਿੰਨੀ ਪ੍ਰੋਟੈਕਸ਼ਨ ਵੀ ਨਹੀਂ, ਜਦੋਂ ਇਹ ਪਤਾ ਉਹਨਾਂ ਦੀ ਨੌਲੇਜ ਹੈ, ਜੋ ਸੁਣਿਆ ਉਹਨਾਂ ਨੂੰ ਸਾਰੇ ਨੌਲੇਜ ਸੀ, ਇੱਕ ਵੀ ਇੱਥੇ ਕੋਈ ਲਾਗੇ ਜਗ੍ਹਾ ਪੁਲ ਦੇ ਲਾਗੇ ਜੇ ਵੀ ਕੋਈ ਨਾਕਾ ਨਹੀਂ।
ਸਾਰੀਆਂ ਫਰੋਤੀ ਦੀਆਂ ਹੀ ਆ ਰਹੀਆਂ ਜੀ।
ਚਲੋ ਫਰੋਤੀਆਂ ਆ ਰਹੀਆਂ, ਪਤਾ ਲੱਗਾ ਆ ਰਹੀ ਹੈ, ਫਰੋਤੀ ਆ ਰਹੀ ਹੈ, ਪਰ ਸਾਰੇ ਨੌਲੇਜ ਸੀਗੇ। ਗੱਲ ਸੁਣੀ, ਇਹ ਵੀ ਪਤਾ ਲੱਗਾ ਵੀ ਸਭ ਦੀ ਨੌਲੇਜ ਸੀ।
ਕੋਈ ਇਹਨਾਂ ਨੂੰ ਪ੍ਰੋਟੈਕਸ਼ਨ ਵੀ ਦਿੱਤੀ ਗਈ ਹੈ ਜੀ? ਕੋਈ ਪੁਲਿਸ ਪ੍ਰੋਟੈਕਸ਼ਨ, ਜਦੋਂ ਇਹਨਾਂ ਨੇ ਦਰਖਾਸਤ ਦਿੱਤੀ ਵਗੈਰਾ?
ਨਾ, ਕੋਈ ਪ੍ਰੋਟੈਕਸ਼ਨ ਦਿੱਤੀ ਅਜੇ ਤੱਕ ਤਾਂ ਕੋਈ ਪ੍ਰੋਟੈਕਸ਼ਨ ਦਿੱਤੀ ਨਹੀਂ।
ਸਰ, ਇਦਾਂ ਦੀਆਂ ਕੰਪਲੇਂਟਾਂ ਤੇ ਬਹੁਤ ਸਾਰੀਆਂ ਆ ਰਹੀਆਂ ਵਾ, ਇਹ ਕੀ ਕਾਰਨ ਹੈ ਕਿ ਪੰਜਾਬ ਪੁਲਿਸ ਜਿਹੜੀ ਆ?
ਕਾਰਨ ਹੁਣ ਮੈਂ ਕੀ ਜੀ, ਪੰਜਾਬ ਪੁਲਿਸ ਹੀ ਦੱਸੇ ਜਾਂ ਪੰਜਾਬ ਸਰਕਾਰ ਦੱਸੇ, ਕਾਰਨ ਕੀ ਦੱਸੀਏ? ਸਾਡੀ ਬਦਕਿਸਮਤੀ ਹੈ ਸਾਡੇ ਲੋਕਾਂ ਦੀ।
ਹਾਂਜੀ।
ਹਾਂਜੀ ਸਰ।
ਅੱਜ ਇੱਕ ਇਤਲਾਹ ਮਿਲੀ ਸੀ ਕਿ ਅੱਜ ਕਰੀਬ ਛੇ ਵੀਹ ਦੇ ਕਰੀਬ ਇੱਥੇ ਆਪਣੇ ਅ, ਗੁੱਡੂ ਜੀ ਨੇ, ਕਾਂਗਰਸੀ ਲੀਡਰ ਨੇ ਜੀ ਮੈਂ ਬਟਾਲੇ ਦੇ, ਉਹਨਾਂ ਦੀ ਦੁਕਾਨ ਤੇ ਕੋਈ ਅਨਨੋਨ ਪਰਸਨ ਫਾਇਰ ਕਰ ਗਿਆ ਜੀ। ਇਹ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਦੇਖਿਆ ਜੋ ਮੌਕੇ ਤੇ ਅ, ਜਿਹੜੇ ਹਾਜ਼ਰੀਨ ਸੀ, ਜਿਨ੍ਹਾਂ ਨੇ ਆਈ ਵਿਟਨੈਸ ਸਨ, ਉਹਨਾਂ ਨੇ ਦੱਸਿਆ ਕਿ ਦੋ ਬੰਦੇ ਮੋਟਰਸਾਈਕਲ ਤੇ ਆਏ ਸੀ। ਇੱਕ ਬੰਦੇ ਨੇ ਉਤਰ ਕੇ ਤੇ ਸ਼ੀਸ਼ੇ ਵੱਲ ਨੂੰ ਕਰਕੇ ਤੇ ਇੱਕ ਫਾਇਰ ਕਰਤਾ, ਫਾਇਰ ਕਰਕੇ ਤੇ ਨਾਲ ਉਤਰ ਕੇ ਮੋਟਰਸਾਈਕਲ ਤੇ ਬੈਠ ਕੇ ਤੇ ਦੌੜ ਗਿਆ। ਤੇ ਅਸੀਂ ਆਪਣੀਆਂ ਟੀਮਾਂ ਲਗਾਤੀਆਂ ਨੇ ਤੇ ਜਲਦੀ ਅਸੀਂ ਟਰੇਸ ਕਰਾਂਗੇ।
ਸਰ, ਕੋਈ ਧਮਕੀ ਵੀ ਆਈ ਇਹਨਾਂ ਨੂੰ ਕਿਸੇ ਵੱਲੋਂ?
ਪਹਿਲੇ ਇਹਦੇ ਸੰਬੰਧ ਚ ਪਹਿਲੀਆਂ ਪੁਰਾਣੀਆਂ ਵੀ ਆਉਂਦੀਆਂ ਰਹੀਆਂ, ਇਹਨਾਂ ਨੂੰ ਕੇਸ ਵੀ ਦਰਜ ਹੈਗਾ ਜੀ।
ਕਿਹਦੇ ਵੱਲੋਂ ਸਰ?
ਕੇਸ ਵੀ ਦਰਜ ਹੈਗਾ ਜੀ।
ਕਿਹਦੇ ਕਿਹਦੇ ਵੱਲੋਂ ਆਈ ਧਮਕੀ?
ਉਹ ਗੈਂਗਸਟਰ ਵੱਲੋਂ ਆਈ ਹੈ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਜੀ?
ਇੱਕ ਗੋਲੀ ਚੱਲੀ।
ਤੁਸੀਂ ਬਟਾਲੇ ਦੀ ਗੱਲ ਕੀਤੀ ਹੈ, ਬਟਾਲਾ ਆਪਣਾ ਪਰਿਵਾਰ, ਆਪਣਾ ਸ਼ਹਿਰ ਹੈ। ਗੋਲੀਆਂ ਪੂਰੇ ਪੰਜਾਬ 'ਚ ਚੱਲ ਰਹੀਆਂ। ਬਟਾਲੇ 'ਚ ਇਹ ਹੁਣ ਇੱਕ ਲੇਟੈਸਟ ਹਮਲਾ ਹੋਇਆ, ਜਾਣਕਾਰੀ ਮਿਲੀ ਹੈ ਵੀ ਗੋਲੀ ਚੱਲੀ ਹੈ। ਗੋਲੀਆਂ ਰੋਜ਼ ਚੱਲ ਰਹੀਆਂ। ਪੰਜਾਬ ਪੰਜਾਬ ਨਹੀਂ ਰਿਹਾ। ਪੰਜਾਬ ਦੇ ਲੋਕਾਂ ਨੇ ਜੋ ਵਿਸ਼ਵਾਸ ਕੀਤਾ ਸੀ, ਲੋਕਾਂ ਦੇ ਨਾਲ ਬੜਾ ਵੱਡਾ ਵਿਸ਼ਵਾਸਘਾਤ ਹੋਇਆ। ਔਰ ਬਿਹਾਰ ਦਾ ਲਾਲੂ ਦਾ ਜੰਗਲ ਰਾਜ ਅਜੇ ਤੱਕ ਕੋਈ ਭੁੱਲਿਆ ਨਹੀਂ। ਪੰਜਾਬ ਜੰਗਲ ਰਾਜ ਬਣ ਚੁੱਕਾ। ਪੰਜਾਬ ਇੱਕ ਜੰਗਲ ਦੇ ਦੌਰ ਚੋਂ ਗੁਜ਼ਰ ਰਿਹਾ ਔਰ ਇੱਥੇ ਕਿਸੇ ਦੀ ਜਾਨ ਮਾਲ ਦੀ ਸੁਰੱਖਿਆ ਨਹੀਂ ਹੈ। ਔਰ ਜਾਨ ਮਾਲ ਦੀ ਸੁਰੱਖਿਆ ਜਿਹੜੀ ਹੈ, ਉਹ ਲੋਕ ਬਹੁਤ ਖੌਫ ਦੇ ਸਾਏ 'ਚ ਜੀ ਰਹੇ ਨੇ। ਜਿਹੜਾ ਖੌਫ ਦੇ ਸਾਏ 'ਚ ਵ- ਵਪਾਰੀ ਤੋਂ ਲੈ ਕੇ ਆਮ ਆਦਮੀ ਤੋਂ ਲੈ ਕੇ ਸਾਰੇ ਲੋਕ ਅੱਜ ਇਸ ਜੰਗਲ ਰਾਜ ਨੂੰ ਕਦੀ ਭੁੱਲਣਗੇ ਨਹੀਂ। ਉੱਥੇ ਤੇ ਵੀਹ ਸਾਲ ਹੋ ਗਏ ਨੇ, ਇੱਥੇ ਆਉਣ ਵਾਲੀਆਂ ਪੁਸ਼ਤਾਂ ਵੀ ਜਿਹੜੀਆਂ ਨੇ ਇਸ ਜੰਗਲ ਰਾਜ ਨੂੰ ਭੁੱਲਣ ਵਾਲੀਆਂ ਨੇ। ਔਰ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਘਟਨਾ ਹੈ।
ਮੈਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਆਪਣੇ ਵੱਲੋਂ ਇਹਦੀ ਸਖਤ ਨਿਖੇਧੀ ਕਰਦਾ। ਇਹ ਸ਼ੁਕਰ ਹੈ ਪ੍ਰਮਾਤਮਾ ਦਾ, ਵਾਹਿਗੁਰੂ ਦਾ, ਤੇ ਉਹਦੀ ਜਾਨ ਮਾਲ ਜਿਹੜੀ ਹੈ ਬਚ ਗਈ ਆ ਔਰ ਸੁਰੱਖਿਅਤ ਆ। ਆਏ ਦਿਨ ਗੋਲੀਆਂ ਚੱਲਣਾ, ਆਏ ਦਿਨ ਗੋਲੀਆਂ ਦੇ ਨਾਲ ਨਰਸੰਹਾਰ ਹੋਣ ਡਿਆ ਔਰ ਮੈਂ ਸਮਝਦਾ ਸਰਕਾਰ ਬੇਬਸ ਔਰ ਅਸਹਾਏ ਦਿਖਣ ਡਈ ਆ ਔਰ ਇਹ ਬੇਬਸ ਅਸਹਾਏ ਸਰਕਾਰ ਦੇ ਅੱਗੇ ਕੋਈ ਫਾਇਦਾ ਨਹੀਂ ਗੱਲ ਕਰਨ ਦਾ ਇਸ ਵਕਤ। ਇਹ ਆਉਣ ਵਾਲੇ ਸਮੇਂ ਦੇ ਅੰਦਰ, ਆਉਣ ਵਾਲਾ ਸਮਾਂ ਨਜ਼ਦੀਕ ਹੈ। ਆਉਣ ਵਾਲੇ ਸਮੇਂ ਦੇ ਅੰਦਰ ਇਸ ਲੋਕ ਜਿਹੜੇ ਨੇ, ਜਿੱਥੇ ਬਿਹਾਰ ਦੇ ਜੰਗਲ ਰਾਜ ਨੂੰ ਵੀਹ ਸਾਲ ਨਹੀਂ ਭੁੱਲੇ, ਇਸ ਪੰਜਾਬ ਦੇ ਜੰਗਲ ਰਾਜ ਦੇ ਅੰਦਰ ਆਉਣ ਵਾਲੇ ਸਮੇਂ ਦੇ ਅੰਦਰ ਲੋਕ ਇਹਦਾ ਕਰਾਰਾ ਜਵਾਬ ਬੈਲਟ ਦੇ ਰਾਹੀਂ ਦੇਣਗੇ। ਇਹ ਮੈਂ ਮਹਿਸੂਸ ਕਰਦਾ ਔਰ ਠੋਕ ਕੇ ਕਹਿੰਦਾ ਵੀ ਇਹੋ ਜਿਹੇ ਲੋਕ ਜੋ ਹੈ, ਸਰਕਾਰ ਸੁੱਤੀ ਤੇ ਨਿਕੰਮੀ ਤੇ ਨਿਠੱਲੀ ਜਿਹੜੀ ਆ, ਇਹਨੂੰ ਨੱਥ ਪਾਉਣੀ ਜ਼ਰੂਰ।